ਆ ਤੇਨੂੰ ਮੈਂ ਆਪਣੇ ਬੱਚਿਆਂ ਨੂੰ ਮਿਲਾਵਾਂ। ਆ ਅੰਦਰ ਲੈ ਕੇ ਗਿਆ ਚਾਅ ਦੇ ਨਾਲ। ਕਿਉਂ? ਕਿਉਂਕਿ ਗੁਰੂ ਦਾ ਸਿੱਖ ਆਇਆ ਸੀ, ਗੁਰੂ ਨੇ ਭੇਜਿਆ ਸੀ। ਅੰਦਰ ਜਦੋਂ ਲੈ ਕੇ ਗਿਆ ਨਾ ਭਾਈ ਭਿਖਾਰੀ ਉਹ ਸਿੱਖ ਨੂੰ ਬਾਂਹ ਫੜ ਕੇ, ਤੇ ਸਿੱਖ ਕੀ ਵੇਖਦਾ, ਦਰਵਾਜ਼ੇ ਦੇ ਪਿਛਲੇ ਪਾਸੇ ਜਿੰਨਾ ਵੀ ਕੋਈ ਸੋਗ ਦਾ, ਮਰਗ ਦਾ ਸਮਾਨ ਹੁੰਦਾ, ਉਹ ਫੱਟਾ ਹੁੰਦਾ, ਜਿਹੜੇ ਫੱਟੇ ਤੇ ਧਰ ਕੇ ਡੈੱਡ ਬੋਡੀ ਨੂੰ ਨਲਾਇਆ ਜਾਂਦਾ, ਉਹ ਦਰਵਾਜ਼ੇ ਦੇ ਓਹਲੇ ਪਈ ਹੈ, ਇੱਕ ਪਾਸੇ ਆਪ ਕੱਪੜ ਸਿਉਈ ਜਾਂਦਾ। ਤੇ ਉਹ ਸਿੱਖ ਮਨ ਦੇ ਵਿੱਚ ਸੋਚ ਕੇ ਹੈਰਾਨ ਹੁੰਦਾ, ਜਿਹੜਾ ਗੁਰੂ ਜੀ ਕੋਲੋਂ ਆਇਆ ਸੀ, ਵੀ ਇੱਕ ਪਾਸੇ ਕੱਲ ਨੂੰ ਬਰਾਤ ਹੈ ਮੁੰਡੇ ਦੀ, ਘਰ ਦੇ ਵਿੱਚ ਵਿਆਹ ਹੈ, ਤੇ ਦੂਜੇ ਪਾਸੇ ਸਾਰਾ ਇਹ ਸੋਗ ਦਾ, ਅਰਥੀ ਦਾ ਸਮਾਨ ਪਿਆ, ਵੀ ਗੱਲ ਸਮਝ ਨਹੀਂ ਆਉਂਦੀ। ਮੈਂ ਭਾਈ ਭਿਖਾਰੀ ਨੂੰ ਪੁੱਛ ਕੇ ਵੇਖਾਂ, ਮਨ ਦੇ ਵਿੱਚ ਵਿਚਾਰ ਆਇਆ ਤੇ ਫਿਰ ਵਿੱਚ ਹੀ ਦੱਬ ਲਿਆ, ਪੁੱਛਿਆ ਨਹੀਂ। ਤੇ ਸਾਧ ਸੰਗਤ ਜੀ, ਦੂਜਾ ਦਿਨ ਚੜ੍ਹਿਆ।